ਘਰਵਾਲੀ ਨੂੰ ਵਿਦੇਸ਼ ਭੇਜਣ ਤੋਂ ਬਾਅਦ ਹੁਣ ਸਪਾਊਸ ਵੀਜ਼ੇ ਤੇ ਜਦੋਂ ਪਤੀ ਵੀ ਬਾਹਰ ਚਲਾ ਗਿਆ ਤਾਂ ਉਸੇ ਪਤਨੀ ਨੇ ਆਪਣੇ ਪਤੀ ਨੂੰ ਘਰ ਦੇ ਵਿੱਚ ਰੱਖਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਜਾ ਕੇ ਆਪਣੇ ਦੋਸਤਾਂ ਦੇ ਨਾਲ ਰਹੇ। ਇਸ ਗੱਲ ਦੀ ਖਬਰ ਮਾਂ ਨੂੰ ਜਦ ਤੱਕ ਹੁੰਦੀ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ। ਜਨਵਰੀ ਦੇ ਵਿੱਚ ਇਸ ਮੁੰਡੇ ਦਾ ਵੀਜ਼ਾ ਆਇਆ ਤੇ ਫਰਵਰੀ ਦੇ ਵਿੱਚ ਉਹ ਆਪਣੀ ਪਤਨੀ ਦੇ ਕੋਲ ਗਿਆ, ਪਰ ਮਹਿਜ਼ ਕੁਝ ਮਹੀਨਿਆਂ ਦੇ ਵਿੱਚ ਹੀ ਉਸ ਦੀ ਜਾਨ ਜਾਣ ਦੀ ਖਬਰ ਸਾਹਮਣੇ ਆ ਗਈ। ਮਾਂ ਦੇ ਵੱਲੋਂ ਆਪਣੀ ਹੀ ਨੂੰਹ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੇ ਵੱਲੋਂ ਹੀ ਪੁੱਤ ਨੂੰ ਮਰਵਾਇਆ ਗਿਆ ਹੈ। ਇਸ ਦੇ ਪਿੱਛੇ ਇੱਕ ਵੱਡੀ ਸਾਜ਼ਿਸ਼ ਦੀ ਗੱਲ ਆਖੀ ਜਾ ਰਹੀ ਹੈ, ਕਿਉਂਕਿ ਸਭ ਕੁਝ ਪਤੀ ਦੇ ਵੱਲੋਂ ਹੀ ਕੀਤਾ ਗਿਆ ਸੀ ਆਪਣੀ ਪਤਨੀ ਨੂੰ ਵਿਦੇਸ਼ ਭੇਜਣ ਦੇ ਲਈ, ਪਰ ਇਸ ਦੇ ਵਿਚਾਲੇ ਹੀ ਪਤਨੀ ਨੇ ਇਹੋ ਜਿਹੇ ਰੰਗ ਬਦਲੇ ਕਿ ਅੱਜ ਜਵਾਨ ਪੁੱਤ ਦੀ ਜਾਨ ਚਲੀ ਗਈ। ਸਪਾਊਸ ਵੀਜ਼ੇ ਤੇ ਪਤਨੀ ਨੂੰ ਆਸਟ੍ਰੇਲੀਆ ਮਿਲਣ ਗਿਆ ਸੀ ਇਹ ਨੌਜਵਾਨ, ਜੋ ਕਿ ਸ਼ੱਕੀ ਹਾਲਤਾਂ ਦੇ ਵਿੱਚ ਦੁਨੀਆ ਤੋਂ ਚੱਲ ਵਸਿਆ। ਇਸ ਦਾ ਨਾਮ ਨਵਿੰਦਰ ਸਿੰਘ ਹੈ ਅਤੇ ਕਰੀਬ 5 ਮਹੀਨੇ ਪਹਿਲਾਂ ਹੀ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਦੇ ਵਿੱਚ ਉਹ ਗਿਆ ਸੀ। ਨਵਿੰਦਰ ਦੇ ਮਾਤਾ ਮਨਜੀਤ ਕੌਰ ਦੇ ਵੱਲੋਂ ਹੀ ਦੱਸਿਆ ਗਿਆ ਕਿ ਕਿੰਜ 30 ਲੱਖ ਰੁਪਏ ਖਰਚ ਕਰਕੇ 2019 ਦੇ ਵਿੱਚ ਨੂੰਹ ਕੁਲਵਿੰਦਰ ਕੌਰ ਨੂੰ ਆਸਟ੍ਰੇਲੀਆ ਭੇਜਿਆ ਗਿਆ ਸੀ ਅਤੇ ਇਸ ਵਿਆਹ ਦੇ ਵਿੱਚ ਦੋਹਾਂ ਦੇ ਕੋਲ ਇੱਕ ਮਾਸੂਮ ਬੱਚਾ ਵੀ ਹੈ। ਉਸ ਦੀ ਵੀ ਪਰਵਾਹ ਉਸ ਦੇ ਵੱਲੋਂ ਨਹੀਂ ਕੀਤੀ ਗਈ ਅਤੇ ਇਹ ਦੁਖਦ ਘਟਨਾ ਵਾਪਰੀ ਹੈ, ਜਿੱਥੇ ਜਵਾਨ ਪੁੱਤ ਦੇ ਜਾਣ ਮਗਰੋਂ ਦੋ ਘਰਾਂ ਦੀ ਲੜਾਈ ਤਾਂ ਸ਼ੁਰੂ ਹੋ ਹੀ ਗਈ ਹੈ, ਪਰ ਇਸ ਦੇ ਵਿਚਾਲੇ ਹੀ ਉਸ ਪਤਨੀ ਦੇ ਕੋਲੋਂ ਕਈ ਸਵਾਲਾਂ ਦੇ ਜਵਾਬ ਮੰਗਣੇ ਨੇ, ਜਿਸ ਨੇ ਆਪਣੇ ਪਤੀ ਨੂੰ ਹੀ ਘਰ ਦੇ ਵਿੱਚ ਨਹੀਂ ਰੱਖਿਆ। ਮਾਂ ਦਾ ਕਹਿਣਾ ਹੈ ਕਿ ਉਸ ਨੇ ਹੀ ਬਾਹਰ ਇਸ ਨੂੰ ਖਤਮ ਕਰਵਾ ਦਿੱਤਾ। ਇਹ ਨੌਜਵਾਨ ਸਪਾਊਸ ਵੀਜ਼ੇ ਤੇ ਆਸਟ੍ਰੇਲੀਆ ਪਹੁੰਚਿਆ ਤਾਂ ਲੜਕੀ ਨੇ ਉਸ ਤੋਂ ਦੂਰ ਰਹਿਣ ਅਤੇ ਆਪਣੇ ਦੋਸਤਾਂ ਦੇ ਰਹਿਣ ਲਈ ਆਖ ਦਿੱਤਾ। ਪਤਨੀ ਤੋਂ ਵੱਖ ਰਹਿ ਰਹੇ ਨੌਜਵਾਨ ਦੀ ਹੁਣ ਸ਼ੱਕੀ ਹਾਲਤਾਂ ਦੇ ਵਿੱਚ ਜਾਨ ਗਈ ਹੈ ਅਤੇ ਹੁਣ ਇਸ ਸੰਬੰਧੀ ਆਸਟ੍ਰੇਲੀਆ ਦੇ ਵਿੱਚ ਹੀ ਅਗਲੀ ਕਾਰਵਾਈ ਚੱਲ ਰਹੀ ਹੈ। ਦੱਸ ਦਈਏ ਕਿ ਨੌਜਵਾਨ ਦੀ ਮ੍ਰਿਤਕ ਦੇਹ ਹੁਣ ਤੱਕ ਪਟਿਆਲਾ ਨਹੀਂ ਪਹੁੰਚੀ ਹੈ। ਮਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਕੁਝ ਰਿਸ਼ਤੇਦਾਰ ਵਿਦੇਸ਼ ਦੇ ਵਿੱਚ ਹੀ ਰਹਿੰਦੇ ਨੇ, ਜੋ ਕਿ ਛੇਤੀ ਹੀ ਪੁੱਤ ਦੀ ਦੇਹ ਨੂੰ ਪੰਜਾਬ ਘੱਲ ਦੇਣਗੇ ਅਤੇ ਉਸ ਮਗਰੋਂ ਉਹ ਅਗਲੀ ਕਾਰਵਾਈ ਕਰਨਗੇ। ਫਿਲਹਾਲ ਉਹ ਅਪੀਲ ਕਰ ਰਹੇ ਨੇ ਕਿ ਕੁੜੀ ਇਸ ਸਮੇਤ ਉਸ ਦੇ ਪਰਿਵਾਰਕ ਮੈਂਬਰਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਸ ਦੇ ਵਿੱਚ ਉਸ ਦੇ ਮਾਤਾ ਪਿਤਾ ਅਤੇ ਭਰਾ ਭਰਜਾਈ ਸ਼ਾਮਿਲ ਨੇ।
ਛੱਡਿਆ ਹੋਇਆ ਸੀਗਾ ਆਪਣੇ ਕਿਸੇ ਦੋਸਤਾਂ ਕੋਲੇ, ਜਿਨ੍ਹਾਂ ਨੂੰ ਉਹ ਜਾਣਦੇ ਸੀ, ਉਹਨਾਂ ਦੇ ਕੋਲ ਹੀ ਰਹਿ ਰਿਹਾ ਸੀ। ਸਾਨੂੰ ਐਡਰੈਸ ਦਾ ਨਹੀਂ ਪਤਾ ਪੱਕਾ ਪ੍ਰੋਪਰ ਵੀ ਕਿੱਥੇ ਰਹਿੰਦਾ ਸੀ।
ਹਾਂ, ਜਿੱਦਾਂ ਸਾਨੂੰ ਉਹਨਾਂ ਨੇ ਦੱਸਣ ਦੇ ਹਿਸਾਬ ਨਾਲ ਵੀ ਸ਼ੱਕੀ ਹਾਲਾਤਾਂ ਦੇ ਵਿੱਚ ਹੀ ਮੌਤ ਹੋਈ ਹੈ। ਮੈਨੂੰ ਇਹ ਵੀ ਪੂਰਾ ਪੱਕਾ ਹੈਗਾ ਵੀ ਉਹਦੇ ਘਰ ਵਾਲੀ ਨੇ ਹੀ ਕਹਿ ਕੇ ਉਸਦਾ ਮਰਡਰ ਕਰਵਾਇਆ। ਪੈਸੇ ਬਹੂ ਤੇ ਵੀ ਮੈਂ ਹੀ ਲਾਏ ਤੇ ਬੇਟੇ ਨੂੰ ਹੁਣ 3 ਲੱਖ ਰੁਪਈਆ ਬੇਟੇ ਤੇ ਮੈਂ ਲਾ ਕੇ ਭੇਜਿਆ। 1.5 ਲੱਖ ਦਾ ਤਾਂ ਬਹੂ ਨੂੰ ਹੀ ਸਮਾਨ ਭੇਜਿਆ ਮੈਂ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਨੂੰ ਉਹਨੇ ਟਾਈਮ ਦੀ ਟਾਈਮ ਤੱਕ ਨਹੀਂ ਸੀ ਸਾਨੂੰ ਪਤਾ ਵੀ ਉਹ ਬੇਟੇ ਨਾਲ ਐਡਾ ਸਾਡੇ ਨਾਲ ਵਿਸ਼ਵਾਸਘਾਤ ਕਰੇਗੀ। ਸਰ, ਉਹਨਾਂ ਨੂੰ ਕੁਲਵਿੰਦਰ ਕੌਰ ਨੂੰ ਡਿਪੋਰਟ ਕਰਾਉਣਾ ਚਾਹੀਦਾ ਹੈ, ਉਹਦੇ ਪੇਰੈਂਟਸ ਤੇ ਉਹਦੇ ਭਰਾ ਤੇ ਭਰਜਾਈ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। 304, 302 ਦਾ, 306 ਦਾ ਉਹਨਾਂ ਨੇ ਮਰਡਰ ਕਰਵਾਇਆ ਮੇਰੇ ਬੇਟੇ ਦਾ। ਸਰ, ਮੈਨੂੰ ਬੱਚਾ ਮਿਲ ਜਾਏਗਾ ਕਿਤੋਂ, ਮੈਨੂੰ ਦੱਸੋ। ਹਾਂਜੀ, ਸਾਨੂੰ ਮੇਲ ਆਈ ਹੈ, ਫੋਨ ਵੀ ਆਇਆ ਸੀ। ਪਹਿਲਾਂ ਫੋਨ ਆਇਆ ਸੀ ਵੀ ਤੁਸੀਂ ਡੈੱਡ ਬੋਡੀ ਮੰਗਵਾਉਣੀ ਹੈ ਕਿ ਇੱਥੇ ਆਉਣਾ। ਅਸੀਂ ਕਿਹਾ ਵੀ ਮੈਂ ਇੰਡੀਆ ਹੀ ਮੰਗਵਾਉਣੀ ਹੈ, ਮੈਂ ਆ ਨਹੀਂ ਸਕਦੀ, ਮੇਰੇ ਬੱਚੇ ਨੂੰ, ਗੁੜੀਆ ਨੂੰ ਕੌਣ ਸੰਭਾਲੇਗਾ ਪਿੱਛੇ। ਅਤੇ ਹੁਣ ਉਹਨਾਂ ਨੇ ਸਾਰਾ ਸਾਨੂੰ ਕਰਕੇ ਭੇਜਿਆ। ਮੇਰੀ ਸਿਸਟਰ ਨੇ ਸਾਰਾ $15,000, ਮੇਰੇ ਦੋ ਭੈਣਾਂ ਮੇਰੀਆਂ ਰਹਿੰਦੀਆਂ, ਇੱਕ ਕੈਨੇਡਾ, ਇੱਕ ਮੈਲਬੌਰਨ ਰਹਿੰਦੀ ਆ ਆਸਟ੍ਰੇਲੀਆ ਹੀ। ਉਹਨਾਂ ਨੇ ਸਾਰਾ ਪੈਸਾ ਲਾ ਕੇ ਹੁਣ ਡੈੱਡ ਬੋਡੀ ਭੇਜਣ ਲੱਗੇ ਨੇ ਉੱਧਰੋਂ। ਬੁੱਧਵਾਰ ਆਪਣੇ ਕੋਲ ਆ ਜਾਏਗੀ, ਮੰਗਲਵਾਰ ਨੂੰ ਭੇਜਣਗੇ। ਬੇਟੇ ਨੂੰ ਗਏ ਨੂੰ ਹਲੇ 4 ਮਹੀਨੇ ਹੀ ਹੋਏ ਨੇ, 11 ਫਰਵਰੀ ਨੂੰ ਹੀ ਗਿਆ ਸੀ। ਹਾਂਜੀ, 31 ਜਨਵਰੀ ਨੂੰ ਆਇਆ, ਵੀਜ਼ਾ ਆਇਆ ਸੀ, 11 ਫਰਵਰੀ ਨੂੰ ਗਿਆ ਸੀ।